ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸਿੱਖ ਕੌਮ ਦੇ ਬਹੁਤ ਹੀ ਨਾਮਵਰ ਸਿੱਖ ਕਥਾਵਾਚਕ, ਅ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਾਈ ਸਾਹਿਬ ਦੀ ਪਦਵੀ ਦੇ ਨਾਲ ਨਿਵਾਜਿਆ ਗਿਆ, ਬੜੇ ਸਤਿਕਾਰਯੋਗ ਗਿਆਨੀ ਪਿੰਦਰਪਾਲ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਦੇ ਪਿਤਾ ਜੀ ਬਾਰੇ ਸਾਨੂੰ ਪਤਾ ਲੱਗਾ ਕਿ ਉਹ ਸੱਚੇ ਪਾਤਸ਼ਾਹ ਵੱਲੋਂ ਦਿੱਤੀ ਹੋਏ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਇਸ ਦੁਨੀ ਸੁਹਾਵੇ ਬਾਗ ਦੇ ਵਿੱਚੋਂ ਕੂਚ ਕਰ ਗਏ ਨੇ, ਸਰਦਾਰ ਹਰਦਿਆਲ ਸਿੰਘ ਜੀ। ਮੈਂ ਗਿਆਨੀ ਜੀ ਨਾਲ ਔਰ ਬਾਬਾ ਅਮੀਰ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹਨਾਂ ਦੇ ਪਰਿਵਾਰ ਨਾਲ ਅ, ਦਿਲੋਂ ਹਮਦਰਦੀ ਦਾ ਪ੍ਰਗਟਾਵਾ ਕਰਦਾ, ਕਿਉਂਕਿ ਜੋ ਪਿਤਾ ਹੁੰਦਾ, ਬਾਪ ਹੁੰਦਾ, ਬਾਪ ਦੀ ਥਾਂ ਦੁਨੀਆ ਦੇ ਵਿੱਚ ਜਿਵੇਂ ਮਾਂ ਦੀ ਥਾਂ ਕੋਈ ਦੂਜਾ ਨਹੀਂ ਲੈ ਸਕਦਾ, ਇਦਾਂ ਹੀ ਪਿਤਾ ਹਰੇਕ ਬੱਚੇ ਦੇ ਲਈ ਬਹੁਤ ਜ਼ਰੂਰੀ ਹੁੰਦਾ। ਭਾਵੇਂ ਕਿ ਪਿਤਾ ਬਜ਼ੁਰਗ ਵੀ ਹੋਵੇ, ਪਰ ਮਮਤਾ ਤੇ ਸਾਰਿਆਂ ਨੂੰ ਹੁੰਦੀ ਆ। ਤੋ ਮੈਂ ਗਿਆਨੀ ਪਿੰਦਰਪਾਲ ਸਿੰਘ ਜੀ ਨਾਲ, ਭਾਈ ਅਮੀਰ ਸਿੰਘ ਜੀ ਜਵੱਦੀ ਜਿਹੜੇ ਉਹਨਾਂ ਦੇ ਭਰਾ, ਉਹਨਾਂ ਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਪਰ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਉਹ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਸਰਦਾਰ ਹਰਦਿਆਲ ਸਿੰਘ ਹੋਣਾ ਤੇ ਬਖਸ਼ਿਸ਼ ਸੀ ਵੀ ਉਹਨਾਂ ਦੇ ਘਰ ਦੇ ਵਿੱਚ ਇੱਕ ਨਹੀਂ ਦੋ ਇਹੋ ਜਿਹੇ ਪੁੱਤਰ ਪੈਦਾ ਹੋਏ। ਇੱਕ ਨੇ ਅ, ਗੁਰਮਤਿ ਸੰਗੀਤ ਦੇ ਵਿੱਚ ਨਾਮਣਾ ਖੱਟਿਆ ਤੇ ਦੂਜੇ ਜਿਹੜੇ ਨੇ ਉਹਨਾਂ ਨੇ ਗੁਰਬਾਣੀ ਵਿਚਾਰ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਨਾਮਣਾ ਖੱਟਿਆ ਔਰ ਸੰਗਤ ਨੂੰ ਗੁਰ ਸ਼ਬਦ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜਿਆ। ਇਹ ਜਿਹੜਾ ਫਕਰ ਆ, ਇਹ ਜਿਹੜਾ ਮਾਣ ਆ, ਸਰਦਾਰ ਹਰਦਿਆਲ ਸਿੰਘ ਭਾਵੇਂ ਅੱਜ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਨੂੰ ਸਦਾ ਰਵੇਗਾ, ਕਿਉਂਕਿ ਇਹੋ ਜਿਹੀ ਰੂਹ ਗਿਆਨੀ ਜੀ ਉਹ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਤੇ ਰਹਿਮਤ ਦੇ ਨਾਲ ਹੀ ਕੌਮ ਦੇ ਵਿੱਚ ਬਣਦੀ ਆ। ਤੋ ਮੇਰਾ ਹਮਦਰਦੀ ਦਾ ਪ੍ਰਗਟਾਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਗਾਮ ਤੇ ਜਿਹੜਾ
ਅ, ਸਿੱਖ ਕੌਮ ਦੇ ਬਹੁਤ ਹੀ ਨਾਮਵਰ ਸਿੱਖ ਕਥਾਵਾਚਕ, ਅ, ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਾਈ ਸਾਹਿਬ ਦੀ ਪਦਵੀ ਦੇ ਨਾਲ ਨਿਵਾਜਿਆ ਗਿਆ, ਬੜੇ ਸਤਿਕਾਰਯੋਗ ਗਿਆਨੀ ਪਿੰਦਰਪਾਲ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਦੇ ਪਿਤਾ ਜੀ ਬਾਰੇ ਸਾਨੂੰ ਪਤਾ ਲੱਗਾ ਕਿ ਉਹ ਸੱਚੇ ਪਾਤਸ਼ਾਹ ਵੱਲੋਂ ਦਿੱਤੀ ਹੋਏ ਸਵਾਸਾਂ ਦੀ ਪੂੰਜੀ ਨੂੰ ਭੋਗ ਕੇ ਇਸ ਦੁਨੀ ਸੁਹਾਵੇ ਬਾਗ ਦੇ ਵਿੱਚੋਂ ਕੂਚ ਕਰ ਗਏ ਨੇ, ਸਰਦਾਰ ਹਰਦਿਆਲ ਸਿੰਘ ਜੀ। ਮੈਂ ਗਿਆਨੀ ਜੀ ਨਾਲ ਔਰ ਬਾਬਾ ਅਮੀਰ ਸਿੰਘ ਜੀ ਜਵੱਦੀ ਟਕਸਾਲ ਵਾਲੇ, ਉਹਨਾਂ ਦੇ ਪਰਿਵਾਰ ਨਾਲ ਅ, ਦਿਲੋਂ ਹਮਦਰਦੀ ਦਾ ਪ੍ਰਗਟਾਵਾ ਕਰਦਾ, ਕਿਉਂਕਿ ਜੋ ਪਿਤਾ ਹੁੰਦਾ, ਬਾਪ ਹੁੰਦਾ, ਬਾਪ ਦੀ ਥਾਂ ਦੁਨੀਆ ਦੇ ਵਿੱਚ ਜਿਵੇਂ ਮਾਂ ਦੀ ਥਾਂ ਕੋਈ ਦੂਜਾ ਨਹੀਂ ਲੈ ਸਕਦਾ, ਇਦਾਂ ਹੀ ਪਿਤਾ ਹਰੇਕ ਬੱਚੇ ਦੇ ਲਈ ਬਹੁਤ ਜ਼ਰੂਰੀ ਹੁੰਦਾ, ਭਾਵੇਂ ਕਿ ਪਿਤਾ ਬਜ਼ੁਰਗ ਵੀ ਹੋਵੇ, ਪਰ ਮਮਤਾ ਤੇ ਸਾਰਿਆਂ ਨੂੰ ਹੁੰਦੀ ਆ। ਤੋ ਮੈਂ ਗਿਆਨੀ ਪਿੰਦਰਪਾਲ ਸਿੰਘ ਜੀ ਨਾਲ, ਭਾਈ ਅਮੀਰ ਸਿੰਘ ਜੀ ਜਵੱਦੀ ਜਿਹੜੇ ਉਹਨਾਂ ਦੇ ਭਰਾ, ਉਹਨਾਂ ਦੇ ਪਰਿਵਾਰ ਨਾਲ ਦਿਲੋਂ ਹਮਦਰਦੀ ਪਰ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਉਹ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਕੀ ਸਰਦਾਰ ਹਰਦਿਆਲ ਸਿੰਘ ਹੋਣਾ ਤੇ ਬਖਸ਼ਿਸ਼ ਸੀ ਵੀ ਉਹਨਾਂ ਦੇ ਘਰ ਦੇ ਵਿੱਚ ਇੱਕ ਨਹੀਂ ਦੋ ਇਹੋ ਜਿਹੇ ਪੁੱਤਰ ਪੈਦਾ ਹੋਏ। ਇੱਕ ਨੇ ਗੁਰਮਤਿ ਸੰਗੀਤ ਦੇ ਵਿੱਚ ਨਾਮਣਾ ਖੱਟਿਆ ਤੇ ਦੂਜੇ ਜਿਹੜੇ ਨੇ ਉਹਨਾਂ ਨੇ ਗੁਰਬਾਣੀ ਵਿਚਾਰ ਦੇ ਵਿੱਚ ਪੂਰੇ ਸੰਸਾਰ ਦੇ ਵਿੱਚ ਨਾਮਣਾ ਖੱਟਿਆ ਔਰ ਸੰਗਤ ਨੂੰ ਗੁਰ ਸ਼ਬਦ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜਿਆ। ਇਹ ਜਿਹੜਾ ਫਕਰ ਆ, ਇਹ ਜਿਹੜਾ ਮਾਣ ਆ, ਸਰਦਾਰ ਹਰਦਿਆਲ ਸਿੰਘ ਭਾਵੇਂ ਅੱਜ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਨੂੰ ਸਦਾ ਰਵੇਗਾ, ਕਿਉਂਕਿ ਇਹੋ ਜਿਹੀ ਰੂਹ ਗਿਆਨੀ ਜੀ ਉਹ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਤੇ ਰਹਿਮਤ ਦੇ ਨਾਲ ਹੀ ਕੌਮ ਦੇ ਵਿੱਚ ਬਣਦੀ ਆ। ਤੋ ਮੇਰਾ ਹਮਦਰਦੀ ਦਾ ਪ੍ਰਗਟਾਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਸਰ, ਪਹਿਲਗਾਮ ਤੇ ਜਿਹੜਾ ਅੱਤਵਾਦੀਆਂ ਨੇ ਹਮਲਾ।